ਵੀਰ ਤੋਤੇ ਵੀਰ।
ਆ ਕੇ ਲਿਆ, ਮੈਂ ਲਿਖ ਕੇ ਲਿਆਉਣਾ ਕਬੂਤਰ। ਹਾਂ, ਲਿਖ ਕੇ ਲਿਆਉਣਾ। ਇੱਕ 20 20 ਕਰ ਲਓ।
ਬਾਈ ਮੈਂ ਚੱਲਿਆ, ਉਹ ਕਬੂਤਰ ਬਹਿ ਗਿਆ ਆਪਣਾ। ਉਹ ਮੈਂ ਉਹਨੂੰ ਵੀਰ ਨੂੰ ਉਰੇ ਢਾਂਗੀ ਮਹਾਂ ਕਦੇ ਉੱਥੇ ਫੜਨ ਲੱਗੇ ਉੱਡੇ ਆ ਜੇ ਭੈਣ ਦਾ ਉਰੇ ਦਾ ਚੜ ਜੂ ਢਾਂਗੀ।
ਕੱਟਾਂਗੇ, ਕੋਈ ਨਹੀਂ।
ਹਾਂ, ਆਪਣੇ ਨਹੀਂ ਆ। ਉਹ ਮੈਂ ਮਾੜਾ ਜਿਹਾ ਫੜਨ ਚੱਲਿਆ, ਉਹ ਬੈਠਾ ਕਬੂਤਰ। ਮੁੰਡਾ ਇੱਥੇ ਆ ਰਿਹਾ, ਆ ਗਿਆ ਵੀਰ, ਉਹਨੂੰ ਫੜਾਉਂਦਾ ਮੈਂ ਜਾ ਕੇ ਆਉਣਾ। ਉਹ ਬੈਠਾ ਸਾਹਮਣੇ। ਵੀਰੇ ਮਾੜੀ ਵਾ ਫੜ ਕੇ ਖੜ ਜਾ, ਜੇ ਇੱਥੇ ਕਿਤੇ ਪਾਉਣ ਨੂੰ ਜਗ੍ਹਾ ਤਾਂ ਦੇਖ ਲੈ। ਆਪਣਾ ਨਾ ਕਬੂਤਰ ਉਹ ਉੱਥੇ ਆ ਲਾਲ ਘੰਟ ਲਾਲ ਟਿੱਕੇ ਵਾਲਾ ਦੇ, ਉਹ ਕੋਠੀ ਜੇ ਆ।
ਇੱਥੇ ਆ ਗਿਆ ਵੀਰੇ, ਇੱਥੇ ਆ ਗਿਆ ਮੇਰੇ ਹਿਸਾਬ ਨਾਲ। ਉਹ ਚਿੱਟੀ ਦੇ।
ਹਾਂ, ਮੈਂ ਉੱਥੇ ਫੜਨ ਚੱਲਿਆ ਵਾਂ, ਜੇ ਉੱਡ ਗਿਆ ਤਾਂ ਭੜਕਾ ਲਈ ਮੇਰਾ ਵੀ, ਠੀਕ ਆ? ਤੈਨੂੰ ਬਾਜ ਪਾਉਂ ਮੈਂ।